ਕੀ ਅੱਧੀ ਸਦੀ ਦੇ ਵਿੱਚ ਬਾਰਾਂ ਹਜ਼ਾਰ ਸੱਤ ਸੌ ਪਿੰਡ ਚੋਂ ਤੁਸੀਂ ਇੱਕ ਬੰਦੇ ਤੋਂ ਇਹ ਗੱਲ ਕਹਾ ਦੋਗੇ ਵੀ ਹਾਕਮ ਬਖਤੜੀ ਵਾਲੇ ਨੇ ਕਿਸੇ ਤੋਂ ਅੜ ਕੇ ਪੇਮੈਂਟ ਲਈ ਹੋਵੇ? ਪੰਜਾਹ ਸਾਲ ਦੇ ਵਿੱਚ ਜਿਨ੍ਹਾਂ ਦੇ ਦਾਦੇ ਵਿਆਹੇ ਸੀ ਕਾਕਾ ਜੀ, ਉਹਨਾਂ ਦੇ ਪੋਤੇ ਵਿਆਹ ਰਿਹਾ ਮੈਂ, ਉਹਨਾਂ ਦੇ ਪੋਤਿਆਂ ਦੀਆਂ ਸ਼ਾਦੀਆਂ ਤੇ ਜਾ ਰਿਹਾ। ਇੰਨਾ ਲੰਬਾ ਸਮਾਂ ਇਤਿਹਾਸ ਤੇ ਟਿਕਣਾ ਇਹ ਹਾਕਮ ਬਖਤੜੀ ਵਾਲਾ ਤੇ ਦਿਲਜੀਤ ਕੌਰ ਤੋਂ ਬਿਨਾਂ ਕਿਸੇ ਦੇ ਹਿੱਸੇ ਆਉਂਦਾ? ਮੈਂ ਕਦੇ ਹੁੱਛੇ ਗੀਤ ਗਾਏ? ਮੈਂ ਕਦੇ ਸੱਭਿਅਤਾ ਤੋਂ ਬਾਹਰ ਗਿਆ? ਸਾਡੀ ਦੁਗਾਣਾ ਗਾਇਕੀ ਹੁੰਦੇ ਆ ਵੀ ਸਾਡੇ ਤੇ ਕੋਈ ਇਲਜ਼ਾਮ ਲੱਗਦਾ? ਸਾਡੀਆਂ ਕੁੜੀਆਂ ਖੜੀਆਂ ਨੇ ਕਹਿਣ ਕਿ ਹਾਕਮ ਬਖਤੜੀ ਵਾਲੇ ਤੇ ਦਿਲਜੀਤ ਕੌਰ ਦੇ ਗੀਤ ਮੋਟਰ ਤੇ ਬੈਠ ਕੇ ਸੁਣੇ ਜਾਂਦੇ ਆ। ਪੰਜਾਬ ਸਰਕਾਰ ਦੀ ਹੱਦ ਦੇ ਅੰਦਰ ਆ ਕੇ ਬਾਹਰਲੀ ਸਰਕਾਰ ਦੇ ਬੰਦੇ ਕਿਸੇ ਨੂੰ ਗੋਲੀਆਂ ਮਾਰ ਜਾਣ, ਬਾਹਰਲੇ ਲੋਕ ਆ ਕੇ ਇੱਥੇ ਜ਼ਹਿਰਾਂ ਵੇਚ ਜਾਣ, ਇੱਥੇ ਗੰਦੀਆਂ ਸ਼ਰਾਬਾਂ ਵੇਚ ਕੇ ਲੋਕਾਂ ਦੇ ਧੀ ਪੁੱਤ ਮਾਰ ਦੇਣ, ਬਾਈ ਬਾਈ ਸਿਵੇ ਇੱਕ ਦਿਨ ਜਲਦੇ ਹੋਣ, ਯਾਰ ਸ਼ਰਮ ਨਹੀਂ ਆਉਂਦੀ ਇਹਨਾਂ ਸਰਕਾਰਾਂ ਤੇ? ਬਹੁਤ ਮਿਹਰਬਾਨੀ।
ਹੌਟ ਸੀਟ ਮੰਨੀ ਜਾ ਰਹੀ ਹੈ ਸੰਗਰੂਰ।
ਕੋਈ ਗੱਲ ਨਹੀਂ, ਹੌਟ ਸੀਟ ਕਮਜ਼ੋਰ ਲੋਕਾਂ ਵਾਸਤੇ ਹੁੰਦੀ ਹੈ, ਵੱਡੇ ਜਿਗਰੇ ਵਾਲੇ ਲੋਕਾਂ ਜਿਨ੍ਹਾਂ ਨੇ ਸਦੀਆਂ ਦੇ ਸਫ਼ਰ ਤੈਅ ਕੀਤੇ ਹੁੰਦੇ ਉਹਨਾਂ ਵਾਸਤੇ ਗੱਲਾਂ ਤੁੱਛ ਜਿਹੀਆਂ ਹੁੰਦੀਆਂ ਨੇ। ਹੌਟ ਸੀਟਾਂ ਅਸੀਂ ਬਣਾਈਆਂ ਗਈਆਂ, ਸਾਡੇ ਅਜ਼ੀਜ਼ ਨੇ ਜਿਨ੍ਹਾਂ ਕਰਕੇ ਹੌਟ ਸੀਟ ਹੈ, ਨੋ ਪ੍ਰੋਬਲਮ, ਕੋਈ ਦਿੱਕਤ ਨਹੀਂ, ਜੀਤ ਕੇ ਨਿਕਲेंगे। ਪਿਛਲੀ ਪੌਣੀ ਸਦੀ ਤੋਂ ਲੈ ਕੇ ਹੁਣ ਤੱਕ ਜੋ ਝੂਠ ਤੂਫਾਨ, ਜੋ ਆਪ ਹੁਦਰੀਆਂ ਗੱਲਾਂ ਸਾਡੇ ਲੀਡਰਾਂ ਨੇ, ਸਾਡੀਆਂ ਰਵਾਇਤੀ ਪਾਰਟੀਆਂ ਨੇ ਕੀਤੀਆਂ, ਉਹ ਗਿਣਾਉਣ ਵਾਲੀਆਂ ਨੇ। ਮਸਲਾ ਕੋਈ ਵੀ ਅਜੇ ਹੱਲ ਨਹੀਂ ਹੋਇਆ। ਜਿੱਥੋਂ ਤੁਰੇ ਸੀ ਉੱਥੇ ਖੜ੍ਹੇ। ਅੱਜ ਵੀ ਅਸੀਂ ਗਲੀਆਂ ਨਾਲੀਆਂ ਦੀ ਗੱਲ ਕਰਦੇ ਹਾਂ, ਸਾਡੇ ਲੀਡਰ ਅੱਜ ਵੀ ਗਲੀਆਂ ਨਾਲੀਆਂ ਪੱਕੀਆਂ ਕਰਨ ਦੀ ਗੱਲ ਕਰਦੇ। ਸਾਨੂੰ ਇਹ ਜੰਮ ਕੇ ਅਸੀਂ ਬੁੜੇ ਹੋ ਗਏ ਤੇ ਲੱਕ ਤੋੜਵੀਂ ਮਹਿੰਗਾਈ ਹੈ, ਬੇਰੁਜ਼ਗਾਰੀ ਦਾ ਹਾਲ ਕੀ ਹੈ, ਸੌ ਰੁਪਏ ਤੋਂ ਵੱਧ ਪੈਟਰੋਲ ਡੀਜ਼ਲ ਦੀ ਕੀਮਤ ਹੈ, ਰੋਟੀ ਖਾਣ ਤੋਂ ਆਤਰ ਹੈ ਪਬਲਿਕ। ਬਾਕੀ ਮੁੱਦਿਆਂ ਦੀ ਗੱਲ ਕਦੋਂ ਕਰੀਏ? ਕਦੋਂ ਸਿਹਤ ਸੁਧਰੂਗੀ ਇਹਨਾਂ ਲੋਕਾਂ ਦੀ? ਕਦੋਂ ਇਹ ਜਿਹੜੇ ਨੌਜਵਾਨ ਹਰਲ ਹਰਲ ਕਰਦੇ ਫਿਰਦੇ ਹੈ, ਥੱਬੇ ਥੱਬੇ ਡਿਗਰੀਆਂ ਦੇ ਲੈ ਕੇ ਮਾਂ ਪਿਓ ਦੀਆਂ ਜਾਇਦਾਦਾਂ ਉਜਾੜ ਕੇ ਅੱਜ ਭਵਿੱਖ ਦੇ ਹਨੇਰੇ 'ਚ ਗਰਕ ਹੋ ਰਹੇ ਆ, ਜਾਂ ਪ੍ਰਵਾਸ ਕਰ ਰਹੇ ਆ, ਜਾਂ ਨਸ਼ਾ ਕਰ ਰਹੇ ਆ। ਬਹੁਤ ਮੁੱਦੇ ਆ, ਗਿਣੇ ਨਹੀਂ ਜਾ ਸਕਦੇ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਤੇ ਬੀਬਾ ਦਿਲਜੀਤ ਜੀ ਪਿਛਲੀ ਅੱਧੀ ਸਦੀ ਤੋਂ ਪੰਜਾਬ 'ਚ ਵਰਕ ਕਰ ਰਹੇ ਹਾਂ ਔਰ ਮੈਨੂੰ ਮਾਣ ਹੈ ਕਿ ਮੈਂ ਇਹ ਗੱਲ ਕੈਮਰੇ ਤੇ ਕਹਿ ਸਕਦਾ, ਤੁਸੀਂ ਮੇਰੇ ਅਜ਼ੀਜ਼ ਹੋ, ਮੇਰੇ ਹੱਥਾਂ 'ਚ ਜੰਮੇ ਹੋਏ ਤੁਸੀਂ ਸਾਡੇ ਧੀ ਪੁੱਤ ਹੈ। ਕੀ ਅੱਧੀ ਸਦੀ ਦੇ ਵਿੱਚ ਬਾਰਾਂ ਹਜ਼ਾਰ ਸੱਤ ਸੌ ਪਿੰਡ 'ਚੋਂ ਤੁਸੀਂ ਇੱਕ ਬੰਦੇ ਤੋਂ ਇਹ ਗੱਲ ਕਹਾ ਦੋਗੇ ਵੀ ਹਾਕਮ ਬਖਤੜੀ ਵਾਲੇ ਨੇ ਕਿਸੇ ਤੋਂ ਅੜ ਕੇ ਪੇਮੈਂਟ ਲਈ ਹੋਵੇ? ਪੰਜਾਹ ਸਾਲ ਦੇ ਵਿੱਚ ਜਿਨ੍ਹਾਂ ਦੇ ਦਾਦੇ ਵਿਆਹੇ ਸੀ ਕਾਕਾ ਜੀ, ਉਹਨਾਂ ਦੇ ਪੋਤੇ ਵਿਆਹ ਰਿਹਾ ਮੈਂ, ਉਹਨਾਂ ਦੇ ਪੋਤਿਆਂ ਦੀਆਂ ਸ਼ਾਦੀਆਂ ਤੇ ਜਾ ਰਿਹਾ। ਇੰਨਾ ਲੰਬਾ ਸਮਾਂ ਇਤਿਹਾਸ ਤੇ ਟਿਕਣਾ ਇਹ ਹਾਕਮ ਬਖਤੜੀ ਵਾਲਾ ਤੇ ਦਿਲਜੀਤ ਕੌਰ ਤੋਂ ਬਿਨਾਂ ਕਿਸੇ ਦੇ ਹਿੱਸੇ ਆਉਂਦਾ? ਇਹ ਉਹ ਲੋਕ ਨੇ ਜਿਹੜੇ ਲੋਕਾਂ ਦੇ ਦੁੱਖ ਨੂੰ ਦੁੱਖ, ਲੋਕਾਂ ਦੇ ਸੁੱਖ ਨੂੰ ਆਪਣਾ ਸੁੱਖ ਸਮਝਦੇ ਆ। ਅਸੀਂ ਕਦੇ ਵੀ, ਮੈਂ ਕਲਾਕਾਰੀ ਦੇ ਤੌਰ ਤੇ ਮੈਂ ਤਾਂ ਵਿਚਰਿਆ ਨਹੀਂ। ਮੈਂ ਜੇ ਇਹੋ ਜਿਹੀ ਗੱਲ ਕਰਨੀ ਹੁੰਦੀ, ਮੈਂ ਕਦੇ ਹੁੱਛੇ ਗੀਤ ਗਾਏ? ਮੈਂ ਕਦੇ ਸੱਭਿਅਤਾ ਤੋਂ ਬਾਹਰ ਗਿਆ? ਸਾਡੀ ਦੁਗਾਣਾ ਗਾਇਕੀ ਹੁੰਦੇ ਆ ਵੀ ਸਾਡੇ ਤੇ ਕੋਈ ਇਲਜ਼ਾਮ ਲੱਗਦਾ? ਸਾਡੀਆਂ ਕੁੜੀਆਂ ਖੜੀਆਂ ਨੇ ਕਹਿਣ ਕੀ ਹਾਕਮ ਬਖਤੜੀਵਾਲ ਤੇ ਦਲਜੀਤ ਕੌਰ ਦੇ ਗੀਤ ਮੋਟਰ ਤੇ ਬੈਠ ਕੇ ਸੁਣੇ ਜਾਂਦੇ ਆ? ਘਰਾਂ 'ਚ ਸੁਣੇ ਜਾਂਦੇ ਆ। ਔਰ ਮੈਨੂੰ ਮਾਣ ਹੈ ਕਿ ਅੱਜ ਵੀ ਟੀਵੀ ਤੇ ਮੈਂ ਤੇ ਦਲਜੀਤ ਜੀ ਗਾਈਏ ਤਾਂ ਅੱਧੀਆਂ ਕੁੜੀਆਂ ਆਟਾ ਗੁੰਨਣਾ ਬੰਦ ਕਰ ਦੇਣ ਵੀ ਢਾਇ ਜਾਣਾ, ਰੋਟੀ ਦੋ ਘੰਟੇ ਠਹਿਰ ਕੇ ਖਾ ਲਿਓ, ਮੇਰੇ ਬਾਈ ਦਾ ਗੀਤ ਹੈ। ਇਹ ਉਹ ਗਾਇਕ ਹੈ ਜਿਹਨੂੰ ਪੰਜਾਬ ਦੀਆਂ ਭੈਣਾਂ ਬਾਈ ਕਹਿੰਦੀਆਂ। ਇਹ ਇਲਜ਼ਾਮ ਹਾਕਮ ਤੇ ਨਹੀਂ ਲਾ ਸਕਦੇ ਤੁਸੀਂ। ਜਿਹੜੀ ਮੌਜੂਦਾ ਸਰਕਾਰ ਹੋਊਗੀ, ਦੇਖੋ ਬਹਿਣਾ ਤਾਂ ਉਹਦੀ ਝੋਲੀ 'ਚ ਹੀ ਪੈਣਾ। ਮੁੱਦੇ ਲੋਕਾਂ ਦੇ ਕਿਵੇਂ ਹੱਲ ਹੋਣਗੇ, ਕਿੱਦਾਂ ਕੋਈ ਸਰਕਾਰ ਤੋਂ ਬਿਨਾਂ ਸਰਕਾਰ ਤੋਂ ਅਸੀਂ ਕੀ ਕਿਸੇ ਦਾ ਕਰ ਲਾਂਗੇ? ਦੇਖੋ, ਅਸੀਂ ਮੈਂ ਸੋਚਦਾ ਸੀਗਾ ਜਦੋਂ ਮੈਂ ਜੁਆਇਨ ਕੀਤੀ ਸੀ ਬੀਜੇਪੀ, ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ ਵੀ ਇੱਕ ਮੌਜੂਦਾ ਸਰਕਾਰ ਹੈ, ਜਿਵੇਂ ਸਰਦਾਰ ਜੀ ਨੇ, ਸਿੱਧੂ ਸਾਹਿਬ ਨੇ ਕੁਐਸਚਨ ਕੀਤਾ ਹੈ, ਮੌਜੂਦਾ ਸਰਕਾਰ ਤੋਂ ਹੀ ਆਸਾਂ ਹੁੰਦੀਆਂ ਨੇ ਪਬਲਿਕ ਦੇ ਭਲੇ ਦੀਆਂ। ਅਸੀਂ ਉਹਨਾਂ ਤੋਂ ਹੀ ਸਾਰਾ ਕੁਝ ਲੈਣਾ ਤੇ ਦੇਣਾ ਹੁੰਦਾ ਤੇ ਦੱਸਣਾ ਹੁੰਦਾ ਵੀ ਅਸੀਂ ਪੂਲ ਦਾ ਕੰਮ ਕਰਦੇ ਹਾਂ। ਜਿਹੜੇ ਨੁਮਾਇੰਦੇ ਹੁੰਦੇ ਆ ਕਿਸੇ ਵੀ ਪਾਰਟੀ 'ਚ ਸ਼ਾਮਲ, ਮੈਂ ਇਸ ਕਰਕੇ ਹੋਇਆ ਸੀ ਵੀ ਇਹ ਭਾਰਤ ਸਰਕਾਰ ਹੈ, ਇੱਥੇ ਪੰਜਾਬ ਦਾ ਹਮੇਸ਼ਾ ਆਜ਼ਾਦੀ ਤੋਂ ਬਾਅਦ ਹਾਸ਼ੀਏ ਤੇ ਧੱਕਿਆ ਹੋਇਆ ਇਹ ਸੂਬਾ ਹੈ। ਆਜ਼ਾਦੀ ਦੀ ਲੜਾਈ ਸਮੁੱਚੇ ਭਾਰਤ ਦੀ ਇਹ ਬੂਹਾ ਹੈ, ਬੂਹਾ ਭੰਨ ਕੇ ਮੈਂ ਲੁਟੇਰੇ ਦਾਖਲ ਹੁੰਦੇ ਆ ਮੁਗਲ ਰਾਜ ਤੋਂ ਲੈ ਕੇ ਅੱਜ ਤੱਕ ਤੁਸੀਂ ਕੱਢ ਲਓ। ਮੈਂ ਚਾਹੁੰਦਾ ਸੀਗਾ ਕਿ ਮੈਂ ਮੌਜੂਦਾ ਸਰਕਾਰ 'ਚ ਇਹਨਾਂ ਦੇ ਮਸਲਿਆਂ ਨੂੰ ਲੈ ਕੇ ਚੱਲਾਂ, ਪਰ ਜਦੋਂ ਪਾਰਟੀਆਂ ਦੇ ਵਿੱਚ ਵੜੀ ਜਾਂਦੀ ਉੱਥੇ ਤੂਤੀ ਦੀ ਆਵਾਜ਼ ਨੂੰ ਸੁਣਦਾ ਹੀ ਕੋਈ ਨਹੀਂ। ਫਿਰ ਅੱਕ ਕੇ ਸਭ ਤੋਂ ਵੱਡੀ ਜਿਹੜੀ ਖਤਰਨਾਕ ਹੋਈ, ਜਿਹੜਾ ਕਿਸਾਨੀ ਮੁੱਦਾ ਸੀ, ਉਹਦੇ ਵਿੱਚ ਜਿਹੜੀਆਂ ਸਵਾ ਸੱਤ ਸੌ ਲੋਕਾਂ ਦੀਆਂ ਮੌਤਾਂ ਹੋਈਆਂ ਤੇ ਆ ਪਿਛਲੇ ਦਿਨਾਂ ਦੇ ਵਿੱਚ ਇੱਕ ਨੌਜਵਾਨ ਦੀ ਗੋਲੀ ਮਾਰ ਕੇ ਪੰਜਾਬ ਸਰਕਾਰ ਦੀ ਹੱਦ ਦੇ ਅੰਦਰ ਆ ਕੇ ਬਾਹਰਲੀ ਸਰਕਾਰ ਦੇ ਬੰਦੇ ਕਿਸੇ ਨੂੰ ਗੋਲੀਆਂ ਮਾਰ ਜਾਣ, ਬਾਹਰਲੇ ਲੋਕ ਆ ਕੇ ਇੱਥੇ ਜ਼ਹਿਰਾਂ ਵੇਚ ਜਾਣ, ਇੱਥੇ ਗੰਦੀਆਂ ਸ਼ਰਾਬਾਂ ਵੇਚ ਕੇ ਲੋਕਾਂ ਦੇ ਧੀ ਪੁੱਤ ਮਾਰ ਦੇਣ, ਬਾਈ ਬਾਈ ਸਿਵੇ ਇੱਕ ਦਿਨ ਜਲਦੇ ਹੋਣ, ਯਾਰ ਸ਼ਰਮ ਨਹੀਂ ਆਉਂਦੀ ਇਹਨਾਂ ਸਰਕਾਰਾਂ ਤੇ? ਇਹ ਮੁੱਦੇ ਐ, ਇਹ ਮੁੱਦੇ ਮੁੱਦੇ ਮੇਰੇ ਆਲੇ ਦੁਆਲੇ ਖੜੇ ਆ, ਜਿੰਨੇ ਪਬਲਿਕ ਹੈ ਪੰਜਾਬ ਦੀ, ਇਹ ਸਾਰੇ ਮੁੱਦੇ ਐ। ਦੱਸੋ ਜੀ, ਤੁਹਾਡਾ ਕੋਈ ਮੁੱਦਾ ਅੱਜ ਤੱਕ ਸੰਤਾਲੀ ਸਾਲ ਚ ਹੱਲ ਹੱਲ ਹੋ ਗਿਆ? ਮੈਂ ਪਬਲਿਕ ਨੂੰ ਪੁੱਛਣਾ ਚਾਹੁੰਦਾ। ਨਹੀਂ ਹੋਇਆ ਜੀ। ਇਹ ਮੁੱਦੇ ਹੈ ਜੀ।